ਕਿੱਥੋਂ ਆ ਨਾ ਤੁਸੀਂ ਅਸੀਂ ਬਹਿਣ ਕਰਦੇ ਲੱਗਦੇ ਹਾਂ ਮੈਨੂੰ ਆ ਸਾਰਾ ਫਨਾਹ ਕਰਦੇ ਫਿਰ ਉਹ ਦਰਾਫਤਾਂ ਦਾ ਜਾੜਾ ਕਰਦੇ ਫਿਰਦੇ ਅਸੀਂ ਬਚਾ ਕੇ ਰੱਖਦੇ ਆ ਕੋਈ ਨਹੀਂ ਇਹ ਤੇਰੇ ਸ਼ਕਲਾ ਚਾੜੇ ਇਹਨਾਂ ਦੇ ਮੂੰਹ ਦੇ ਉੱਤੇ ਵੀ ਇਹ ਦਰਾਫਤ ਮੋਛਦੀਆਂ ਨਹੀਂ ਖੰਦਦੀਆਂ ਨਹੀਂ ਨਹੀਂ ਦਰਾਖ ਨਾਲ ਖੋਇ ਹੋ ਖਰੂ ਵੀ ਕਰੀ ਆ ਉਹ ਖਰੂ ਨਹੀਂ ਅਸੀਂ ਕਰ ਲੈਂਦੇ ਆ ਇਹਦੇ ਹੁੰਦੇ ਕੱਤ ਹੰਦੀ ਟੇਂਗਾ ਚੱਲ ਤੂੰ ਮੈਂ ਜਿਹੜੀ ਗੱਲ ਪੁੱਛਦਾ ਵੀ ਇਹਦਾ ਤੇਰਾ ਮੂੰਹ ਫੜਿਆ ਉਹ ਖਾਈ ਜਾਂਦੀ ਆ ਉਹਦਾ ਮੂੰਹ ਫੜ ਲੈਣਾ ਜਾ ਕੇ ਹਜ਼ਾਰਾਂ ਪਸ਼ੂ ਤੁਸੀਂ ਲੈ ਕੇ ਰੋਜ਼ ਐਸੇ ਹਜ਼ਾਰਾਂ ਬਰਸਤਾਂ ਦਾ ਨੁਕਸਾਨ ਕਰਦੇ ਨੇ ਯਾਰ ਤਾਂ ਸਾਡੇ ਬਲੇ ਹੈ ਨਹੀਂ ਥੋੜੇ ਬਸ ਉਹ ਤੂੰ ਯਾਰ ਕੇ ਹਜ਼ਾਰਾਂ ਮਿਲਦੇ ਸਾਨੂੰ ਉਹ ਲੁਧਿਆਣਾੋਂ ਲੈ ਕੇ ਆ ਬਰਨਾਲੇ ਤੱਕ ਹੀ ਕਰ 20 ਟੋਲੇ ਮਿਲ ਗਏ ਸਾਨੂੰ ਅੱਛਾ ਹਾਂ ਚਲ ਅਸੀਂ ਉਧਰ ਹੀ ਡੱਕ ਲਾਂ ਅਸੀਂ ਨਹੀਂ ਲਿਆ ਕੇ ਰੋੜਿਆ ਕਿੱਧਰ ਮਹਿਲ ਕ ਲੈ ਸਾਡੇ ਮਹਿਲ ਬੰਚ ਜਗ੍ਹਾ ਦੇ ਵਾਲੇ ਨੇ ਨੀਂਦਾਂ ਨੂੰ ਕੀ ਕੀ ਰੱਖ ਲੈਗਾ ਤੂੰ ਕਿਹਨੂੰ ਘਰੇ ਬਾੜ ਕੇ ਰੱਖ ਲੈਗਾ ਨਹੀਂ ਨਹੀਂ ਉੱਥੇ ਕਨਾਲੀਆਂ ਕਨਾਲੀਆਂ ਵਿੱਚ ਤੁਹਾਡੀ ਲਈ ਲੌਂਡੀਆਂ ਦੇ ਮੱਝਾਂ ਤੜਕ ਰੱਖ ਲੈਣਾ ਉੱਧਰ ਰੱਖਣਾ ਹੋਰ ਕੀ ਕਰੀਏ ਸਾਡੀ ਲੈ ਕਿਉਂ ਜਿਉਂ ਤੁਰਦੇ ਆਂ ਦਰਿਆ ਦੇ ਪਰਲੇ ਪਾਸੋਂ ਹੁਣ ਪਹਿਲਾਂ ਦਰਿਆ ਦੇ ਪਰਲੇ ਪਾਸੇ ਤੁਸੀਂ ਗੰਦ ਪਾਇਆ ਹੁਣ ਇਧਰ ਨੂੰ ਹੋ ਤੁਰੇ ਤੁਸੀਂ ਸਾਡੀ ਜਗ੍ਹਾ ਇੱਥੇ ਮਿਲ ਗਈ ਲਈ ਹੋਈ ਐ ਸਾਡੀ ਤੇਰੀ ਜਗ੍ਹਾ ਲਈ ਤੇਰੀ ਆ ਵੀ ਜਗ੍ਹਾ ਲਈ ਐ ਵੇ ਨਹੀਂ ਲੈ ਆ ਫਿਰ ਤਾਂ ਮੈਂ ਕਾਸੀ ਕਹਿਤਾ ਕਿ ਅਸੀਂ ਉੱਥੇ ਡੱਕ ਲਾਂਗੇ ਉਧਰ ਰੱਖ ਲਾਂਗੇ ਕਿਵੇਂ ਡੱਕ ਲਾਂਗੇ ਦੁੱਧ ਨੂੰ ਪੱਕ ਪੱਠੇ ਕਿੱਥੋਂ ਨਾ ਪਵਾਏਗਾ ਹਾਂ ਤੇੇ ਪਾਸ ਕਰਨਾ ਗਰੀਬਾਂ ਨੇ ਹੋਦੀ ਕਰਨਾ ਤੇੇ ਪਾਸ ਨਹੀਂ ਗਰੀਬੀ ਵਾਲਾ ਗੱਲ ਹੈ ਨਹੀਂ ਤੁਸੀਂ ਗਰੀਬ ਹੋ ਗਰੀਬ ਐਟੇ ਪਾਸ ਆ ਸਾਰਾ ਦਿਨ ਖੜੇ ਮੈਨੂੰ ਇਹ ਕੱਲ ਦਾ ਜਵਾਬ ਤੂੰ ਕਹਿੰਦਾ ਸੀ ਮੈਂ ਗਰੀਬ ਹਾਂ ਖੜੇ ਖੜੇ ਰਹਿ ਰਿਹਾ ਗੱਲ ਸੁਣ ਕਿੰਨੇ ਲੱਖ ਦਾ ਮਾਲ ਤੇਰੇ ਕੋਲੇ ਆਹ ਹੁਣ ਸਾਨੂੰ ਇਹਨਾਂ ਕਿਹੜਾ ਜਨੇ 2 ਤੋਂ 50000 ਦੀ ਮੱਝ ਸਾਡੀ 50 ਦੀ ਛੱਡ ਯਾਰ 40 ਰੱਖ ਮੱਝਾਂ ਗਿਣ ਕਿੰਨੀਆਂ ਤੂੰ ਕਹਿੰਦਾ ਮੈਂ ਗਰੀਬ ਛੱਡ ਆਲੀ ਮੈਂ ਤਾਂ ਜਿਹੜੀਆਂ ਮੋਟੀਆਂ 15 ਸੌਣ ਮੱਝਾਂ ਮੋਟੀਆਂ ਅੱਛਾ ਬਸ ਬਾਕੀ ਕੱਟ ਰੋਟ ਰਹੀ ਹੈ ਦੇਖ ਲੈ ਚਾਹ ਗਿਣ ਕੇ ਚੱਲ ਮੈਂ ਕਹਿੰਦਾ ਤੇਰੇ ਹਿਸਾਬ ਨਾਲ ਚੱਲ ਲੈ ਤੇਰੀਆਂ 15 ਮੱਝਾਂ 50000 ਸਾਨੂੰ ਕਿੰਨੀਆਂ ਹੋ ਗਈਆਂ ਇਹ 75 ਲੱਖ ਰੁਪਏ ਗਰੀਬਾਂ ਫਿਰ ਫਕੀਰ ਵੀ ਆ ਉੱਠੇ ਦੇ ਪਾਸ ਉਹਦਾ ਹੀ ਆ ਨਾ ਇਹੀ ਜਿਹੜਾ ਹੋਰ ਜ਼ਮੀਨ ਹੈ ਸਾਡੀ ਮੇਰੀ ਗੱਲ ਸੁਣ ਲੱਖ ਲੱਖ ਡੂਡੂ ਲੱਖ ਦੀ ਮੱਝ ਆ ਸਾਡੇ ਕੋਲ ਹੈ ਨਹੀਂ ਵੀਰੇ ਚਾਹ ਦੇਖ ਵੀਰੇ ਸਾਰਿਆਂ ਕੋਲ ਹੀ ਆ ਅਸੀਂ ਦੇਖਦੇ ਤੁਰੇ ਆਉਣੇ ਆ ਨਹੀਂ ਜਣੇ ਹੋ ਗਏ ਕਈ ਬੰਦੇ ਕਹਿ ਆ ਬੜਾ ਕੰਮ ਲੱਭਿਆ ਜੇ ਤੂੰ ਗਰੀਬ ਆ ਤਾਂ ਤੂੰ ਤਕੜੀ ਗੱਲ ਸੁਣ ਜੇ ਤੂੰ ਗਰੀਬ ਆ ਤੇ ਤੂੰ ਆ ਪਸ਼ੂ ਦਰਖਤ ਮਛੋਣੇ ਆ ਨਹੀਂ ਪਚਾਂਦੇ ਅਸੀਂ ਨੁਕਸਾਨ ਤੂੰ ਬਹੁਤ ਜਾਗਰਤ ਐ ਮੈਨਾਂ ਜਣੂ ਯਾਰ ਬਾਰੀ ਬਾਰੀ ਤੂੰ ਇਹੀ ਗੱਲ ਕਰਦਾ ਹੁਣ ਜੇ ਤਰੇ ਅਸੀਂ ਮਾਰ ਦਿਆਂ ਕੋਈ ਛੱਤਰ ਪੋਲਾ ਕਰਦੇ ਆ ਫਿਰ ਵੀ ਅਸੀਂ ਮਾੜੇ ਬੱਜਣੇ ਆ ਗਰੀਬ ਬੰਦੇ ਨੂੰ ਕੁੱਟਦੇ ਆ ਹਾਂ ਨਹੀਂ ਉਹ ਵੀ ਦਾ ਗੱਲ ਸਹੀ ਠੀਕਾ ਚੱਕਰ ਕੀ ਹੈ ਪਤਾ ਕੀ ਹੈ ਮਹਿਲ ਖਾਂ ਤੂੰ ਜੈਨੂ ਮਰਜੀ ਬੇਸ ਇੱਥੇ ਬੁੱਟੇ ਲੱਗੇ ਆ ਮੈਨੂੰ ਪਤਾ ਪਰਦਾ ਤੂੰ ਸਾਰਾ ਉਹ ਨਾਲ-ਨਾਲ ਪਰਲੇ ਪਾਸੇ ਦਰਿਆ ਦੇ ਲੈ ਕੇ ਆ ਗਰਦਾਸਪੁਰ ਪਠਾਨਕੋਟ ਤੋਂ ਇਧਰ ਨੂੰ ਤੁਰੇ ਹੁਣ ਤੁਸੀਂ ਆ ਸਾਡੇ ਜ਼ਿਲ੍ਹੇ ਵਿੱਚ ਵੜ ਕੇ ਆ ਕੇ ਬਰਨਾਲਾ ਬਠਿੰਡਾ ਮਾਨਸਾ ਵਿੱਚ ਵੜ ਗਏ ਨਹੀਂ ਮਾਨਸਾ ਮੋਸਾ ਸਾਡੇ ਹੈ ਨਹੀਂ ਕੋਈ ਬੰਦਾ ਉਹ ਐ ਨੂੰ ਤੁਰ ਹੀ ਆਉਨੇ ਹੋ ਤੁਸੀਂ ਹੋਰ ਨੂੰ ਕੁੱਟਦੇ ਹੁੰਦੇ ਹਾਂ ਹੁਣ ਅਸੀਂ ਕੀ ਕੀ ਕਹਿ ਸਕਦੇ ਬੰਦੇ ਨੇ ਬਿਤੇਰੇ ਆ ਇਹਦੇ ਅਸੀਂ ਨਹੀਂ ਕਹਿ ਸਕਦੇ ਛੋੜ ਦੇ ਹਜ਼ਾਰਾਂ ਬੰਦਾ ਸੋਡਾ ਤੇ ਹ ਅਸੀਂ ਚੱਲ ਉੱਥੇ ਪਲਾਟ ਪਲਾਟਾਂ ਰੱਖ ਲਾਂਗੇ ਜੇ ਚੱਲ ਜਾ ਸਾੜਨੇ ਤੋਂ ਕਹਿੰਦਾ ਸਾੜਨੇ ਚ ਆ ਨਹੀਂ ਸਾੜਨੇ ਚ ਜਾ ਨਾ ਕੋ ਸਰਕਾਰ ਸਾਲੀ ਸੋਡੀ ਖਾਤਰ ਕੋਈ ਕਾਨੂੰਨ ਬਣਾਉਂਦੀ ਐ ਅਜਾ ਮੇਰੀ ਗੱਲ ਹੋਰ ਸੁਣ ਲੈ ਐਕਸੀਡੈਂਟ ਤੁਸੀਂ ਕਰਾਉਂਦੇ ਹੋ ਹਾਈਵੇ ਉੱਤੇ ਲੈ ਕੇ ਦੋ ਦੋ ਚਾਰ ਚਾਰ ਪਸ਼ੂ ਤਰ ਪੈਨਿਓ ਉਹ ਕੀ ਨੁਕਸਾਨ ਕਰਦੇ ਤੁਸੀਂ ਲੋਕਾਂ ਦਾ ਕਰਦੇ ਹੋ ਸਰਕਾਰ ਇੱਥੇ ਪੈਨਡਰੀ ਮਿੰਟ ਲਾਉਂਦੀ ਆ ਸਾਡੇ ਵਰਗਾ ਚਲਾਨ ਕੱਟਣ ਲੱਗਿਆ ਵੜ ਕੇ ਤਾਂ ਤਕਰੀਬਨ ਹੱਤੋਂ ਦੀ ਮਿੰਟ ਚ ਘੇਰ ਲੈਣਾ ਵੀ ਲਿਆ ਉਹ ਕਿਧਰ ਪਾਸ ਇਟਰਾਫਰਦ ਤੁਹਾਨੂੰ ਯਾਰਾ ਪਸ ਨੂੰ ਰੋਕਦਾ ਤੋ ਅਸੀਂ ਮੰਨ ਲਏ ਜੇ ਤੁਸੀਂ ਕਹਿੰਦੇ ਜੇ ਸੜਕ ਤੇ ਚੱਲ ਬੁੱਟੇ ਤ ਅਸੀਂ ਉੱਥੇ ਪਲਾਟ ਬੁਣਢਾਏ ਮਾੜੇ ਮਾੜੇ ਉੱਥੇ ਕਰਨਾ ਹੈ ਬੁਯਾਰਾ ਕਰਾਂਗੇ ਹੋ ਕੇ ਕਿਸੇ ਕੋਲ ਲੈ ਲਾਂਗੇ ਬਾਇਰਾ ਬੁਯਾਰਾ ਲੈ ਲੈ ਕਰਾਂਗੇ ਇਹੀ ਹੈ ਉਹ ਤਾਂ ਨਹੀਂ ਅਸਲ ਤਾਂ ਲੋਕਾਂ ਨੂੰ ਉੱਠਣਾ ਪੈਣਾ ਲੋਕ ਸਾਨੂੰ ਡਾਂ ਖਿਚਣਗੇ ਤਾਂ ਤੁਸੀਂ ਖੜੋਗੇ ਐਨ ਤੁਸੀਂ ਖੜਦੇ ਜਿੰਨਾ ਨੁਕਸਾਨ ਤੁਸੀਂ ਕਰ ਰਹੇ ਹੋ ਇਸ ਵੇਲੇ ਜਿੰਨਾ ਦਰਖਤਾਂ ਦਾ ਨੁਕਸਾਨ ਤੁਸੀਂ ਕੀਤਾ ਆਪੇਲੇ 4-5 ਸਾਲ ਤੋਂ ਫਨਾਹ ਕਰਤਾ ਤੋ ਜਿੱਤੋਂ ਲੰਘਣ ਲੱਗ ਜਣੇ ਬੇਜੀ ਅਸੀਂ ਕਿਸੇ ਪਾਸੇ ਨਹੀਂ ਜਾਂਦੇ ਚਾਹੇ ਤੂੰ ਸਾਨੂੰ ਦੇਖ ਵੀ ਲਈ ਯਾਰ ਤੇਰੇ ਸਾਹਮਣੇ ਤਰੀ ਜਾਂਦੀਆਂ ਤੂੰ ਫੇਰ ਨਹੀਂ ਮੰਨਦਾ ਕੋਈ ਦੱਸਣਾ ਕਿ ਮਹਿਲਕੰਦੂ ਉਰੇ ਪਰੇ ਕਿਸੇ ਨਹੀਂ ਜਾਂਦਾ ਜੀ ਆਹ ਰੋਡ ਆ ਇੱਥੇ ਦਾ ਜਾਂਦੇ ਇੱਥੋਂ ਮੁੜ ਕੇ ਫੇਰ ਨਾਲ ਕਾ ਚੱਲ ਜਾਂਦੀ ਹੈ ਬਸ ਇਹੀ ਹੈ ਬਸ ਸਾਡਾ ਹੋਰ ਕੋਈ ਹੋਰ ਉਰੇ ਪਰੇ ਕਿੱਥੇ ਜਾਂਦਾ ਨਹੀਂ ਦਾ ਕੋਈ ਨਾ ਤੁਨੂੰ ਕਦੇ ਫੇਰ ਮਿਲਾਂ ਕੋਈ